ਸ਼ਿਵਸੇਨਾ (ਉੱਧਵ ਬਾਲਾਸਾਹੇਬ ਠਾਕਰੇ) ਵੱਲੋਂ ਨਸ਼ਾ ਮੁਕਤੀ ਲਈ ਵਿਸ਼ੇਸ਼ ਮੀਟਿੰਗ, ਵਾਰਡ ਨੰਬਰ ਤੇਤੀ ਬਣਿਆ ਨਸ਼ਾ ਮੁਕਤ ਮਿਸਾਲ। ਅੱਜ ਸ਼ਿਵਸੇਨਾ (ਉੱਧਵ ਬਾਲਾਸਾਹੇਬ ਠਾਕਰੇ) ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜੋ ਕਿ ਸ਼ਿਵਸੇਨਾ ਮੁੱਖ ਦਫ਼ਤਰ, ਰਾਜਪੁਰ ਰੋਡ, ਕੁਮਾਰ ਸਭਾ ਸਕੂਲ ਦੇ ਸਾਹਮਣੇ, ਪਾਲ ਪੈਟਰੋਲ ਪੰਪ ਦੇ ਕੋਲ ਹੋਈ। ਇਸ ਮੀਟਿੰਗ ਵਿੱਚ ਨਸ਼ਿਆਂ ਦੇ ਖਿਲਾਫ ਚੱਲ ਰਹੀ ਜੰਗ ਨੂੰ ਹੋਰ ਬਲ ਮਿਲਿਆ। ਆਦਰਨੀ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ, ਡੀਐਸਪੀ ਸਰਦਾਰ ਸਤਨਾਮ ਸਿੰਘ ਜੀ ਅਤੇ ਐਸਐਚਓ ਸ਼ਿਵਰਾਜ ਸਿੰਘ ਢਿੱਲੋਂ ਜੀ ਦੇ ਸਹਿਯੋਗ ਨਾਲ ਵਾਰਡ ਨੰਬਰ ਤੇਤੀ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਚੁੱਕਾ ਹੈ।
ਹਾਂਜੀ ਸਰ, ਦੱਸੋ ਜਿਹੜਾ ਇਹ ਫੰਕਸ਼ਨ।
ਇਹ ਜੀ ਐਸਐਸਪੀ ਪਟਿਆਲਾ ਸ਼੍ਰੀ ਸ਼ਰਮਾ ਆਈਪੀਐਸ ਜੀ ਦੀ ਜਿਹਦੇ ਦਿਸ਼ਾ ਨਿਰਦੇਸ਼ ਹੇਠ ਅੱਜ ਵਾਰਡ ਨੰਬਰ ਤੇਤੀ ਸੰਪਰਕ ਮੀਟਿੰਗ ਗਈ, ਜੋ ਮੀਟਿੰਗ ਰੁਪੇਚਮ ਜੀ ਨੇ ਆਪਣੇ ਉਹਨਾਂ ਨੇ ਦਾ ਨਾਲ ਕਰੀਬ ਪੰਜਾਹ ਯੰਗਸਟਰਸ ਨੇ ਪਾਰਟਿਸਪੇਟ ਕੀਤਾ, ਜਿਹਦੇ ਉਹ ਸਾਰੇ ਯੰਗਸਟਰਸ ਨੇ ਬੜਾ ਅ, ਪੁਲਿਸ ਦਾ ਸਾਥ ਦੇ ਕੇ ਇਨਫੋਰਮੇਸ਼ਨ ਸਾਂਝੀ ਨੇ ਤੇ ਇਸ ਵਾਰਡ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਸਾਡਾ ਪੂਰਾ ਸਹਿਯੋਗ ਕਰ ਰਹੇ ਤੇ ਬਹੁਤ ਬਹੁਤ thank you ਹੈ ਜੀ। ਤੇ ਅੱਗੇ ਵੀ ਸਾਰੀ ਪਬਲਿਕ ਨੂੰ ਵੀ ਇਹੀ ਉਮੀ ਅਪੀਲ ਵੀ ਹੈ ਸਾਡੇ ਵੱਲੋਂ, ਜੇ ਕੋਈ ਵੀ ਨਸ਼ਾ ਹੁੰਦੀ ਹੈ ਸਾਡੇ ਨਾਲ ਸਾਂਝੀ ਕਰੋ। ਜੇ ਕੋਈ ਐਡਿਕਟ ਹੈ ਤਾਂ ਉਹਨੂੰ ਆਪਾਂ ਸਮਝਾ ਕੇ ਰਲ ਮਿਲ ਕੇ ਉਹਨੂੰ ਅ, ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਾਵਾਂਗੇ।
ਹਾਂਜੀ ਪ੍ਰਧਾਨ ਜੀ, ਜਿਹੜਾ ਨਸ਼ੇ ਦੇ ਉੱਪਰ ਜੇ ਪ੍ਰੋਗਰਾਮ ਕੀਤਾ, ਦੱਸ ਦਿਓ ਕੀ ਫੰਕਸ਼ਨ ਸੀ ਆਪਣਾ।
मैं रुपिंदर लोचम, शिवसेना उद्धव बाला साहब ठाकरे का वाइस प्रधान पंजाब। आज मीटिंग रखी गई थी, जो पंजाब सरकार ने युद्ध नशे विरुद्ध का मुहिम उठा रखी है, उसके संबंध में आज मीटिंग रखी थी। और पटियाला में जो वरुण शर्मा जी एसएसपी साहब हमारे और एसएचओ शिव शिवराज सिंह ढिल्लों साहब और डीएसपी सतनाम सिंह जी के निर्देशों के हिसाब से आज जो नशे के खिलाफ मीटिंग रखी गई थी। हमारा जो तैंतीस नंबर है वो नशा मुक्त हो चुका है। आगे भी हमने जो शिव सैनिक है सबको यही नशे के खिलाफ सौगंध खिलाई है भी नशा नहीं करना, और हम शिवसेना उद्धव बाला साहब ठाकरे पंजाब सरकार का हम पूरा सहयोग करेंगे।
ਹਾਂਜੀ ਸਰ, ਦੱਸੋ ਅੱਜ ਜਿਹੜੇ ਫੰਕਸ਼ਨ ਹੈ।
ਅੱਜ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਸ ਵਿੱਚ ਅੱਜ ਰੁਪਿੰਦਰ ਲੋਚਮ ਜੀ ਦੇ ਸਹਿਯੋਗ ਨਾਲ ਵਾਰਡ ਨੰਬਰ ਤੇਤੀ ਵਿਖੇ ਸੰਪਰਕ ਮੀਟਿੰਗ ਕੀਤੀ ਗਈ ਹੈ, ਜਿਸ 'ਚ ਰੁਪਿੰਦਰ ਲੋਚਮ ਜੀ ਨੇ ਇਕੱਠ ਕੀਤਾ ਹੈ। ਨ- ਨੌਜਵਾਨ ਬੱਚਿਆਂ ਦਾ ਇਕੱਠ ਹੈ, ਜਿਨ੍ਹਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਸੰਬੰਧੀ ਜਾਣੂ ਕਰਾਇਆ ਗਿਆ ਅਤੇ ਪ੍ਰੇਰਨਾ ਦਿੱਤੀ ਗਈ ਹੈ ਵੀ ਉਹ ਆਪਣਾ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਸੁਚੱਜਾ ਅਤੇ ਸੁਚਾਰੂ ਜੀਵਨ ਜੀਣ। ਅੱਜ ਅਸੀਂ ਮਹਿਕਮਾ ਪੰਜਾਬ ਪੁਲਿਸ ਵੱਲੋਂ ਅਤੇ ਪਟਿਆਲਾ ਪੁਲਿਸ ਵੱਲੋਂ ਰੁਪਿੰਦਰ ਲੋਚਮ ਜੀ ਦਾ ਧੰਨਵਾਦ ਪ੍ਰਗਟ ਕਰਦੇ ਹਾਂ।
ਕੀ ਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਧੰਨਵਾਦ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਮਾਂ ਪਿਓ ਦੀ ਸੇਵਾ ਕਰਨ ਅਤੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਦਾ ਸੁਨੇਹਾ ਦਿੱਤਾ।